ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਜੀ। Hello guys, welcome to my channel Family Vlog A S R ਵਿੱਚ ਤੁਹਾਡਾ ਸਵਾਗਤ ਹੈ। ਗਾਇਸ, ਅੱਜ ਅਸੀਂ ਆਏ ਹਾਂ ਗੁਰਦੁਆਰਾ ਭਾਈ ਮੰਝ ਖੂਹ ਭਾਈ ਮੰਝ ਜੀ। ਹਾਂਜੀ ਗਾਇਸ, ਅਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਤੁਸੀਂ ਸਾਡਾ ਵਲੌਗ ਪੂਰਾ ਦੇਖਣਾ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਗਾਇਸ। ਹਾਂਜੀ ਗਾਇਸ, ਆ ਦੇਖੋ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਬਾਹਰ, ਫਿਰ ਆਪਾਂ ਤੁਹਾਨੂੰ ਅੰਦਰ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਅੰਦਰ ਜਾ ਕੇ। ਹਾਂਜੀ ਗਾਇਸ, ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਜਾ ਰਹੇ ਅੰਦਰ, ਤੁਹਾਨੂੰ ਵੀ ਅੰਦਰ ਦੇ ਦਰਸ਼ਨ ਕਰਾਉਂਦੇ ਆ। ਆ ਦੇਖੋ ਗਾਇਸ, ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਾ ਜੋੜਾ ਘਰ ਕਿੰਨਾ ਸੋਹਣਾ ਬਣਿਆ ਹੋਇਆ ਵਾ। ਆ ਦੇਖੋ, ਬੱਚੇ ਜੋੜਾ ਜਮ੍ਹਾਂ ਕਰਾਉਂਦੇ ਆ। ਸਾਹਿਬ ਦੇ ਅੰਦਰ ਜਾ ਰਹੇ ਹਾਂ ਅਸੀਂ ਤੇ ਤੁਸ- ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਜੀ ਦਾ। ਆ ਦੇਖੋ ਗਾਇਸ, ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰੋ। ਬੱਚੇ ਅੰਦਰ ਗਏ ਹੋਏ ਆ। ਮੇਰਾ ਭਤੀਜਾ ਜਸਦੀਪ ਕੌਰ, ਸੁਖਮਨੀ ਕੌਰ ਦਰਸ਼ਨ ਕਰਕੇ ਆਈਆਂ ਵਾ, ਹੁਣ ਮੈਂ ਵੀ ਚੱਲੀ ਹਾਂ। ਹਾਂਜੀ ਗਾਇਸ, ਦੇਖੋ, ਮੈਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਲੱਗੀ। ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ। ਧੰਨ ਧੰਨ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਭਾਈ ਮੰਝ ਜੀ ਦੇ। ਦੇਖੋ, ਟਰੋਫੀਆਂ ਲੱਗੀਆਂ ਹੋਈਆਂ ਬਾਬਾ ਜੀ ਦੇ ਸੇਵਕਾਂ ਨੂੰ ਮਿਲੀਆਂ ਹੋਣੀਆਂ ਨਾ, ਉਹਨਾਂ ਨੇ ਇੱਥੇ ਸਜਾਈਆਂ ਹੋਈਆਂ। ਗੁਟਕੇ ਸਾਹਿਬ ਪਏ ਆ ਪਾਠ ਕਰਨ ਵਾਸਤੇ। ਆ ਦੇਖੋ, ਭਾਈ ਮੰਝ ਜੀ ਦੀ ਤਸਵੀਰ ਕਿੱਡੀ ਪਿਆਰੀ ਲੱਗੀ ਹੋਈ ਗਾਇਸ। ਭਾਈ ਮੰਝ ਜੀ ਲੱਕੜਾਂ ਸਿਰ ਤੇ ਚੁੱਕ ਕੇ ਆਏ ਆ ਨਾ। ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਬਾ ਜਗ ਲੰਘਣਹਾਰਾ।
ਇੱਧਰ ਵੀ ਟਰੋਫੀਆਂ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਬਾਬਾ ਜੀ ਦੀਆਂ, ਉਹਨਾਂ ਨੂੰ ਮਿਲੀਆਂ ਨਾ। ਆਹ ਸੁੱਖ ਆਸਣ ਵਿਸ਼ਰਾਮ ਘਰ ਦੇਖੋ ਗਾਇਸ, ਕਿੱਡਾ ਪਿਆਰਾ ਵਾ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ ਬਾਬਾ ਜੀ। ਆਹ ਵੇਖੋ ਗਾਇਸ, ਗੁਰਦੁਆਰਾ ਖੂਹ ਭਾਈ ਮੰਝ ਜੀ। ਇੱਥੇ ਵੀ ਟਰੋਫੀਆਂ ਲੱਗੀਆਂ ਹੋਈਆਂ ਵਾ। ਬਾਬਾ ਜੀ ਦੇ ਦਰਬਾਰ ਤੇ ਬੀੜ ਸਾਹਿਬ ਦੇ ਦਰਸ਼ਨ ਕਰੋ ਗਾਇਸ। ਹਾਂਜੀ ਗਾਇਸ, ਬਾਬਾ ਜੀ ਦੀ ਤਸਵੀਰ ਕਿੰਨੀ ਪਿਆਰੀ ਲੱਗੀ ਹੋਈ ਹੈ। ਗੁਰੂ ਅਰਜਨ ਦੇਵ ਜੀ, ਭਾਈ ਮੰਝ ਜੀ। ਗੁਰੂ ਅਰਜਨ ਦੇਵ ਜੀ ਭਾਈ ਮੰਝ ਜੀ ਨੂੰ ਗਲ ਨਾਲ ਲਾ ਕੇ ਬੈਠੇ ਹੋਏ ਆ। ਆਹ ਵੇਖੋ ਗਾਇਸ, ਬਾਬਾ ਜੀ ਦੀ ਪਵਿੱਤਰ ਜੋਤ ਵੀ ਜਗਣ ਦੀ। ਪਵਿੱਤਰ ਜੋਤ ਦੇ ਦਰਸ਼ਨ ਕਰੋ। ਤੁਹਾਨੂੰ ਪਤਾ ਗੁਰਦੁਆਰਾ ਸਾਹਿਬ, ਹਰ ਇੱਕ ਗੁਰਦੁਆਰਾ ਸਾਹਿਬ ਪਵਿੱਤਰ ਜੋਤ ਜਗਦੀ ਹੈ। ਮੈਂ ਤੁਹਾਨੂੰ ਵੇਖਿਆ ਹਰ ਵਲੋਗ 'ਚ ਪਵਿੱਤਰ ਜੋਤ ਦੇ ਦਰਸ਼ਨ ਕਰਾਉਂਦੀ ਹਾਂ। ਤੁਸੀਂ ਕਿੰਨੇ ਕਰਮਾਂ ਭਾਗਾਂ ਵਾਲੇ ਹੋ। ਬਾਬਾ ਜੀ ਦੀ ਪਵਿੱਤਰ ਜੋਤ ਦੇ ਦਰਸ਼ਨ ਕਰੋ ਗਾਇਸ। ਬੱਚੇ ਬੈਠੇ ਹੋਏ ਨੇ, ਜਸਦੀਪ, ਸੁਖਮਨੀ, ਅਮਨਜੋਤ, ਨਾਲ ਉਹਨਾਂ ਦੀ ਜਸਦੀਪ ਉਹਨਾਂ ਦੀ ਚਾਚੀ ਆ, ਮੇਰੀ ਦਰਾਣੀ। ਹਾਂਜੀ ਗਾਇਸ, ਆਓ ਜੀ ਸੰਗਤ ਬੈਠੇ ਹੋਏ ਨੇ, ਹਾਜ਼ਰੀ ਭਰਨ ਦੇ ਨੇ, ਗੁਰੂ ਘਰ ਹਾਜ਼ਰੀਆਂ ਭਰ ਕੇ ਖੁਸ਼ੀਆਂ ਪ੍ਰਾਪਤ ਕਰਨਗੇ। ਹਾਂਜੀ ਗਾਇਸ, ਆਪਾਂ ਤੁਹਾਨੂੰ ਅੰਦਰ ਦੇ ਸਾਰਾ ਗੁਰਦੁਆਰਾ ਸਾਹਿਬ ਦਿਖਾਇਆ ਦਰਬਾਰ। ਹੁਣ ਤੁਹਾਨੂੰ ਮੈਂ ਬਾਹਰ ਵੀ ਦਿਖਾਵਾਂਗੀ, ਭਾਈ ਮੰਝ ਜੀ ਦਾ ਖੂਹ ਦਿਖਾਵਾਂਗੀ, ਜਿੱਥੇ ਭਾਈ ਮੰਝ ਜੀ ਲੱਕੜਾਂ ਲੈ ਕੇ ਡਿੱਗ ਪਏ ਸੀ ਤੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਬਾਹਰ ਨਿਕਾਲਿਆ ਸੀ। ਦੇਖੋ ਨਗਰ ਕੀਰਤਨ ਆਰੰਭ ਹੋਣ ਲੱਗਾ ਵਾ ਭਾਈ ਮੰਝ ਦੇ ਗੁਰਦੁਆਰੇ ਤੋਂ। ਪੰਜ ਪਿਆਰੇ ਸੱਜ ਕੇ ਤਿਆਰ ਨੇ। ਆਹ ਦੇਖੋ ਗਾਇਸ, ਪੰਜ ਪਿਆਰਿਆਂ ਦੇ ਦਰਸ਼ਨ ਕਰੋ ਗਾਇਸ। ਪੰਜ ਪਿਆਰੇ ਸਾਹਿਬ ਬੈਠੇ ਹੋਏ ਨੇ ਸੱਜ ਕੇ। ਨਗਰ ਕੀਰਤਨ ਆਰੰਭ ਹੋਣ ਲੱਗਾ ਵਾ, ਤੁਹਾਨੂੰ ਨਗਰ ਕੀਰਤਨ ਦੇ ਵੀ ਦਰਸ਼ਨ ਕਰਾਵਾਂਗੇ ਗਾਇਸ। ਇਹ ਵੇਖੋ, ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ। ਆ ਦੇਖੋ ਕਿ ਥੜਾ ਸਾਹਿਬ ਬਾਬਾ ਜੀ ਦਾ ਬਣਿਆ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਾਇਸ, ਆ ਦੇਖੋ ਥੜਾ ਸਾਹਿਬ ਬਣਿਆ ਹੋਇਆ ਵਾ ਤੇ ਪਰਿਕਰਮਾ ਵਿੱਚ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਆ ਬਾਬਾ ਜੀ ਦੇ। ਹਾਂਜੀ, ਅਸੀਂ ਪਰਿਕਰਮਾ ਕਰਨ ਲੱਗੇ ਹਾਂ ਨਾ।
ਓਏ ਜੇ ਜੋਤੀ, ਆ ਦੇਖੋ ਗਾਇਸ, ਸਾਹਿਬ ਜੀ ਦੇ ਦਰਸ਼ਨ ਕਰੋ ਗਾਇਸ। ਆ ਦੇਖੋ ਬਾਬਾ ਜੀ ਦਾ ਕਿੰਨਾ ਸੋਹਣਾ ਨਿਸ਼ਾਨ ਸਾਹਿਬ, ਪੀਲਾ, ਕਿੰਨਾ ਸੋਹਣਾ ਨਿਸ਼ਾਨ ਸਾਹਿਬ ਗਾਇਸ ਦੇਖੋ ਲੱਗਾ ਹੋਇਆ।
ਇੱਥੇ ਪੈਰ ਧੋ।
ਇਤਿਹਾਸ ਖੂਹ ਭਾਈ ਮੰਝ ਜੀ, ਚਰਨ ਛੂਹ ਪ੍ਰਾਪਤ ਸ਼੍ਰੀ ਗੁਰੂ ਅਰਜਨ ਦੇਵ ਜੀ। ਗਾਇਸ, ਦਰਸ਼ਨ ਕਰੋ ਬਾਬਾ ਜੀ ਦੇ, ਖੂਹ ਦੇ ਦਰਸ਼ਨ ਕਰੋ ਗਾਇਸ। ਆ ਦੇਖੋ, ਵੀਡੀਓ 'ਚ ਦਿਖਾ ਰਹੀ ਹਾਂ, ਬਾਬਾ ਜੀ ਦੇ ਦਰਸ਼ਨ ਕਰੋ। ਜਸਦੀਪ ਕੌਰ ਦਰਸ਼ਨ ਕਰਨ ਦੀ ਹੈ। ਆ ਦੇਖੋ ਗਾਇਸ, ਭਾਈ ਖੂਹ ਭਾਈ ਮੰਝ ਜੀ ਦਾ ਨੀਚੇ ਦਰਸ਼ਨ ਕਰੋ ਗਾਇਸ। ਦੇਖੋ, ਵਿੱਚ ਸਾਈਡਾਂ ਤੇ ਪੌੜੀਆਂ ਬਣੀਆਂ ਹੋਈਆਂ ਨਾ, ਸੇਵਾ ਕਰਦੇ ਨਾ ਵਿੱਚ ਜਦੋਂ। ਆਹ ਦੇਖੋ, ਖੂਹ ਦੀ ਪਰਿਕਰਮਾ ਕਰਨ ਲੱਗੀ ਮੈਂ, ਤੁਸੀਂ ਵੀ ਕਰ ਲਓ, ਵਲੋਗ ਦੇਖੋ ਪੂਰਾ, ਖੂਹ ਦੀ ਪਰਿਕਰਮਾ ਕਰੋ, ਤੁਹਾਡੀਆਂ ਮਨ ਦੀ ਇੱਛਾਵਾਂ ਸਾਰੀਆਂ ਪੂਰੀਆਂ ਹੋਣਗੀਆਂ। ਗੁਰੂ ਘਰ ਅਰਦਾਸ ਕਰੋ ਤੁਸੀਂ ਵੀ ਆਪਣੀ ਮਨੋਕਾਮਨਾ, ਜੋ ਵੀ ਤੁਹਾਡੀ ਮਨ ਦੀ ਇੱਛਾ ਹੈਗੀ। ਮੈਂ ਵੀ ਆਈ ਹਾਂ, ਗੁਰੂ ਘਰ ਅਰਦਾਸ ਕੀਤੀ ਹੈ, ਬਾਬਾ ਜੀ ਮੇਰੀਆਂ ਵੀ ਅਰਦਾਸਾਂ ਪੂਰੀਆਂ ਕਰਨਗੇ। ਆਹ ਦੇਖੋ, ਪਰਿਕਰਮਾ ਕਰ ਲਈ ਆਪਾਂ ਗੁਰੂ ਘਰ ਦੇ ਖੂਹ ਦੀ। ਗਾਇਸ ਦੇਖੋ, ਇਤਿਹਾਸਿਕ ਖੂਹ ਭਾਈ ਮੰਝ ਜੀ, ਚਰਨ ਛੋਹ ਪ੍ਰਾਪਤ ਸ਼੍ਰੀ ਗੁਰੂ ਅਰਜਨ ਦੇਵ ਜੀ। ਗੁਰਦੁਆਰਾ ਸਾਹਿਬ ਦਾ ਲੰਗਰ ਘਰ ਆ ਦੇਖੋ। ਬੱਚੇ ਲੰਗਰ ਛਕਣ ਦੇ, ਭਜੰਗੀ ਲੰਗਰ ਛਕਣ ਦੇ ਆ, ਨਗਰ ਕੀਰਤਨ ਤੇ ਜਾਣਾ ਨਾ ਇਹਨਾਂ ਨੇ। ਤਾਂ ਵੇਖੋ ਗਾਇਸ, ਮੇਰੇ ਡੈਡੀ ਜੀ ਵੀ ਲੰਗਰ ਛਕਣ ਦੇ ਆ। ਆਪਾਂ ਕਿਉਂਕਿ ਡੈਡੀ ਜੀ ਦੀ ਗੱਡੀ ਤੇ ਆਏ ਨਾ। ਆ ਮੇਰਾ ਭਤੀਜਾ ਬੈਠਾ ਚਾਹ ਪੀਣ ਡਿਆ, ਚਾਹ ਦਾ ਲੰਗਰ ਛਕਣ ਡਿਆ ਵਾ। ਇੱਧਰ ਜਸਦੀਪ ਕੌਰ ਹੈ ਤੇ ਸੁਖਮਨੀ ਕੌਰ ਵੀ ਲੰਗਰ ਛਕਣ ਡੀਆਂ। ਲੰਗਰ ਵਿੱਚ ਹੈਗੇ ਸੀ ਛੋਲਿਆਂ ਦੀ ਸਬਜ਼ੀ, ਚਾਵਲ, ਚਾਹ, ਪ੍ਰਸ਼ਾਦੇ। ਆਹ ਵੇਖੋ, ਭਜੰਗੀ ਉੱਥੇ ਵੀ ਖਲੋਤੇ ਹੋਏ ਆ, ਤਿਆਰੀ ਕਰਨ ਦੇ ਆ ਨਗਰ ਕੀਰਤਨ ਦੀ। ਤੁਹਾਨੂੰ ਅਗਲੇ ਤੁਹਾਨੂੰ ਅਗਲੇ ਵਲੋਗ 'ਚ ਅਸੀਂ ਨਗਰ ਕੀਰਤਨ ਦਿਖਾਵਾਂਗੇ ਗਾਇਸ। ਹਾਂਜੀ, ਇੱਥੇ ਆਪਾਂ ਹੁਣ ਐਂਡ ਵਲੋਗ ਐਂਡ ਕੀਤਾ ਵਾ ਨਾ। ਆ ਡੈਡੀ ਜੀ ਲੰਗਰ ਛਕਣ ਦੇ ਆ। ਸਾਈਡ ਦੇ ਪਰਲੇ ਪਾਸੇ ਵੀ ਕਿੰਨੀ ਵੱਡੀ ਜਗ੍ਹਾ ਹੈ। ਆਹ ਗੁਰਦੁਆਰਾ ਸਾਹਿਬ ਦੀਆਂ ਬੱਸਾਂ, ਕਾਰਾਂ, ਟਰੱਕ, ਗੱਡੀਆਂ, ਟਰੱਕ ਟਾਈਪ। ਆਹ ਦੇਖੋ ਬੱਸਾਂ, ਕਾਰ ਸੇਵਾ ਪੂਰੀ ਵਾਲੇ ਬਾਬਾ ਜੀ ਦੀਆਂ ਵਾ। ਆਹ ਦੇਖੋ।
ਆਹ ਵੇਖੋ, ਬੜਾ ਇਹਦੇ 'ਚ ਝੋਨੇ ਆ ਬੋਰੀਆਂ ਵਿੱਚ। ਗੁਰਦੁਆਰਾ ਸਾਹਿਬ ਤੇ ਬਹੁਤ ਸੋਹਣਾ ਤੇ ਬਹੁਤ ਵੱਡਾ ਵੀ ਆ। ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਜੀ। ਇਹ ਭਾਈ ਮੰਝ ਰੋਡ ਵੱਲ ਹੈਗਾ ਵਾ। ਆਹ ਵੇਖੋ, ਸੇਵਾ ਕਰਨ ਦੀ ਬੀਬੀਆਂ ਬੋਰੀਆਂ ਜਿਹੜੀਆਂ ਖਾਲੀ ਹੋਈਆਂ ਨਾ ਝੋਨੇ ਵਾਲੀਆਂ, ਉਹਨਾਂ ਨੂੰ ਤਹਿ ਲਾ ਕੇ ਰੱਖਣ ਦੇ ਆ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਆ ਦੇਖੋ, ਸੰਗਤ ਵੀ ਆਈ ਹੋਈ ਗੁਰਦੁਆਰਾ ਸਾਹਿਬ ਕਿੰਨੀ ਦਰਸ਼ਨ ਕਰਨ ਵਾਸਤੇ। ਆ ਦੇਖੋ, ਬਾਹਰ ਬਾਬਾ ਜੀ ਪ੍ਰਸ਼ਾਦ ਦੇਂਦੇ ਆ, ਸੰਗਤ ਬੈਠੀ ਹੋਈ ਆ। ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਤੋਂ ਨਾ ਅੱਜ ਨਗਰ ਕੀਰਤਨ ਆਰੰਭ ਹੋਣ ਲੱਗਾ ਵਾ। ਤੇ ਆ ਵੇਖੋ, ਸਾਡੇ ਪਰਮਿੰਦਰ ਸਿੰਘ, ਸਰਦਾਰ ਬਲਵਿੰਦਰ ਸਿੰਘ ਬੇਟੇ ਆਏ ਹੋਏ ਆਪਣੀ ਅਕੈਡਮੀ ਨਾਲ, ਤੇ ਇਹਨਾਂ ਨੇ ਵੀ ਜਾਣਾ ਵਾ। ਆਹ ਵੇਖੋ, ਆ ਰਹੇ ਆ ਬੱਚੇ। ਹਾਂਜੀ, ਆ ਦੇਖੋ, ਸਰਦਾਰ ਬਲਵਿੰਦਰ ਸਿੰਘ ਵੀ ਆ ਰਿਹਾ ਵਾ। ਆਹ ਵੇਖੋ, ਕਮਰ ਕੱਸਾ ਬੰਨਿਆ ਹੋਇਆ ਸਰਦਾਰ ਬਲਵਿੰਦਰ ਸਿੰਘ ਨੇ, ਲੱਕ ਤੇ ਦਮਾਲੇ ਬੰਨੇ ਆ, ਬਾਣੇ ਪਾਏ ਆ ਗੁਰੂ ਦੇ ਸਿੱਖਾਂ ਨੇ। ਆ ਦੇਖੋ, ਆ ਰਹੇ ਨੇ ਗੁਰੂ ਦੇ ਸਿੱਖ ਸਰਦਾਰ ਬਲਵਿੰਦਰ ਸਿੰਘ ਜੀ, ਨਾਲ ਹੋਰ ਵੀ ਬੱਚੇ ਆ। ਅੱਜ ਨਗਰ ਕੀਰਤਨ ਆਰੰਭ ਹੋਣ ਲੱਗਾ ਵਾ ਨਾ। ਹਾਂਜੀ ਗਾਇਸ, ਤੁਹਾਨੂੰ ਨਗਰ ਕੀਰਤਨ ਦੇ ਅਗਲੇ ਵਲੋਗ 'ਚ ਦਰਸ਼ਨ ਕਰਾਵਾਂਗੇ। ਅਸੀਂ ਕੀਤੇ ਗੁਰੂ ਘਰ ਦੇ ਦਰਸ਼ਨ, ਸਾਨੂੰ ਬਹੁਤ ਹੀ ਆਨੰਦ ਆਇਆ ਤੇ ਤੁਸੀਂ ਵੀ ਗੁਰੂ ਘਰ ਦੇ ਦਰਸ਼ਨ ਕਰੋ। ਇੱਥੇ ਆਪਾਂ ਕਰ ਰਹੇ ਹਾਂ ਵਲੋਗ ਐਂਡ, ਤੇ ਤੁਸੀਂ ਸਾਡਾ ਵਲੋਗ ਪੂਰਾ ਦੇਖਣਾ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ ਗਾਇਸ, ਬਾਏ। ਨਗਰ ਕੀਰਤਨ ਦੀ ਵੀਡੀਓ ਅਸੀਂ ਤੁਹਾਨੂੰ ਨੈਕਸਟ ਵਲੋਗ ਤੇ ਦਿਖਾਵਾਂਗੇ, ਜਲਦੀ ਹੀ ਲੈ ਕੇ ਆਵਾਂਗੇ। Okay guys, bye.